ਪਿਓ ਪੁੱਤਰ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਕੁਝ ਅਜਿਹਾ ਹੀ ਹੋਇਆ ਹੈ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਅਬਲੂ ਖੁਰਾਨਾ ਵਿਖੇ, ਜਿੱਥੇ ਕਿ ਸ਼ੱਕੀ ਹਾਲਾਤਾਂ ਵਿੱਚ ਪਿਓ ਪੁੱਤਰ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਅਮੀਰ ਸਰਮਾਏਦਾਰ ਪਿਓ ਪੁੱਤਰਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਪਿਓ ਪੁੱਤ ਦੀ ਪਹਿਚਾਣ ਸਰੂਪ ਪ੍ਰਤਾਪ ਸਿੰਘ ਅਤੇ ਵਿਨੈ ਪ੍ਰਤਾਪ ਸਿੰਘ ਵਜੋਂ ਕੀਤੀ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ 150 ਏਕੜ ਤੋਂ ਜ਼ਿਆਦਾ ਜ਼ਮੀਨ ਦੇ ਮਾਲਕ ਸ਼ਾਹੀ ਰਹਿਣ ਸਹਿਣ ਵਾਲੇ ਪਰਿਵਾਰ ਦੇ ਦੋ ਮੈਂਬਰਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਉੱਥੇ ਹੀ ਕਤਲ ਤੋਂ ਬਾਅਦ ਦੇਰ ਰਾਤ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਜੀ, ਅੱਜ ਸ਼ਾਮ ਨੂੰ ਕੰਟਰੋਲ ਰੂਮ ਵਿਖੇ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਕਿ ਇੱਕ ਅਬੁਲ ਖੁਰਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿਮੀਂਦਾਰਾਂ ਦੀ ਵਿਨੈ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਹੈ, ਜਿਨ੍ਹਾਂ ਦਾ ਕਿ ਮਰਡਰ ਹੋਇਆ ਗੋਲੀਆਂ ਮਾਰ ਕੇ। ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ, ਸਾਰੀ ਤਫਤੀਸ਼ ਡੂੰਘਾਈ ਨਾਲ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ। ਕਈ ਐਂਗਲਸ ਨੇ ਜੀ, ਅਸੀਂ ਹਜੇ ਦੇਖ ਰਹੇ ਹਾਂ, ਹਜੇ ਕੁਝ ਕਲੀਅਰ ਨਹੀਂ ਹੈ, ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ। ਇਹ ਤਕਰੀਬਨ
ਸਾਨੂੰ
7:30 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ। ਨਹੀਂ, ਰਿਟਨ ਤਾਂ ਕੁਝ ਨਹੀਂ ਹੈ ਜੀ, ਹਜੇ ਮੌਕੇ ਤੇ ਹੀ ਆਏ ਆ, ਇਹਨਾਂ ਦੀਆਂ ਲਾਸ਼ਾਂ ਪਈਆਂ, ਫੋਰੈਂਸਿਕ ਟੀਮ ਬੁਲਾਈ ਹੈ। ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ, ਫੋਰੈਂਸਿਕ ਐਵੀਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
Aone punjabi tv ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਹਣ ਢੱਲਾ ਦੀ ਰਿਪੋਰਟ। ਪਿਓ ਪੁੱਤਰ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਕੁਝ ਅਜਿਹਾ ਹੀ ਹੋਇਆ ਹੈ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਅਬਲੂ ਖੁਰਾਨਾ ਵਿਖੇ, ਜਿੱਥੇ ਕਿ ਸ਼ੱਕੀ ਹਾਲਾਤਾਂ ਵਿੱਚ ਪਿਓ ਪੁੱਤਰ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਅਮੀਰ ਸਰਮਾਏਦਾਰ ਪਿਓ ਪੁੱਤਰਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਪਿਓ ਪੁੱਤ ਦੀ ਪਹਿਚਾਣ ਸਰੂਪ ਪ੍ਰਤਾਪ ਸਿੰਘ ਅਤੇ ਵਿਨੈ ਪ੍ਰਤਾਪ ਸਿੰਘ ਵਜੋਂ ਕੀਤੀ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ 150 ਏਕੜ ਤੋਂ ਜ਼ਿਆਦਾ ਜ਼ਮੀਨ ਦੇ ਮਾਲਕ ਸ਼ਾਹੀ ਰਹਿਣ ਸਹਿਣ ਵਾਲੇ ਪਰਿਵਾਰ ਦੇ ਦੋ ਮੈਂਬਰਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਉੱਥੇ ਹੀ ਕਤਲ ਤੋਂ ਬਾਅਦ ਦੇਰ ਰਾਤ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਜੀ, ਅੱਜ ਸ਼ਾਮ ਨੂੰ ਕੰਟਰੋਲ ਰੂਮ ਵਿਖੇ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਕਿ ਇੱਕ ਅਬੁਲ ਖੁਰਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿਮੀਂਦਾਰਾਂ ਦੀ ਵਿਨੈ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਿਆ ਪ੍ਰਤਾਪ ਹੈ, ਜਿਨ੍ਹਾਂ ਦਾ ਕਿ ਮਰਡਰ ਹੋਇਆ ਗੋਲੀਆਂ ਮਾਰ ਕੇ। ਤੇ ਅਸੀਂ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ, ਸਾਰੀ ਤਫਤੀਸ਼ ਡੂੰਘਾਈ ਨਾਲ ਸ਼ੁਰੂ ਆਰੰਭ ਕਰਕੇ ਤੇ ਜਲਦੀ ਦੋਸ਼ੀਆਂ ਨੂੰ ਫੜਨ ਦੀ। ਕਈ ਐਂਗਲਸ ਨੇ ਜੀ, ਅਸੀਂ ਹਜੇ ਦੇਖ ਰਹੇ ਹਾਂ, ਹਜੇ ਕੁਝ ਕਲੀਅਰ ਨਹੀਂ ਹੈ, ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ। ਇਹ ਤਕਰੀਬਨ
ਸਾਨੂੰ
7:30 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ। ਨਹੀਂ, ਰਿਟਨ ਤਾਂ ਕੁਝ ਨਹੀਂ ਹੈ ਜੀ, ਹਜੇ ਮੌਕੇ ਤੇ ਹੀ ਆਏ ਆ, ਇਹਨਾਂ ਦੀਆਂ ਲਾਸ਼ਾਂ ਪਈਆਂ, ਫੋਰੈਂਸਿਕ ਟੀਮ ਬੁਲਾਈ ਹੈ। ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ, ਫੋਰੈਂਸਿਕ ਐਵੀਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
Aone punjabi TV ਲਈ ਸ੍ਰੀ ਮੁਕਤਸਰ ਸਾਹਿਬ ਤੋਂ ਸੋਹਣ ਢੱਲਾ ਦੀ ਰਿਪੋਰਟ।